ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਹਰ ਗੁਰੂ ਘਰ ਚ ਚੁਪਹਿਰੇ ਤੇਰੇ ਲੱਗਦੇ। ਹਰ ਗੁਰੂ ਘਰ ਚ ਚੁਪਹਿਰੇ ਤੇਰੇ ਲੱਗਦੇ। ਸੰਗਤਾਂ ਦਾ ਇਕੱਠ ਤੇ ਪੰਡਾਲ ਬੜੇ ਸਜਦੇ। ਸੰਗਤਾਂ ਦਾ ਇਕੱਠ ਤੇ ਪੰਡਾਲ ਬੜੇ ਸਜਦੇ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਦੂਰੋਂ ਦੂਰੋਂ ਚੱਲ ਕੇ ਸੰਗਤਾਂ ਨੇ ਆਉਂਦੀਆਂ। ਦੂਰੋਂ ਦੂਰੋਂ ਚੱਲ ਕੇ ਸੰਗਤਾਂ ਨੇ ਆਉਂਦੀਆਂ। ਤੇਰੇ ਚਰਨਾਂ ਤੇ ਆ ਕੇ ਸੀਸ ਝੁਕਾਉਂਦੀਆਂ। ਤੇਰੇ ਚਰਨਾਂ ਤੇ ਆ ਕੇ ਸੀਸ ਝੁਕਾਉਂਦੀਆਂ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਆਈਆਂ ਸੰਗਤਾਂ ਦੇ ਤੂੰ ਤਾਂ ਦੁੱਖੜੇ ਨਿਵਾਰਦਾ। ਆਈਆਂ ਸੰਗਤਾਂ ਦੇ ਤੂੰ ਤਾਂ ਦੁੱਖੜੇ ਨਿਵਾਰਦਾ।
ਸਿਰ ਉੱਤੇ ਹੱਥ ਰੱਖ ਕਾਰਜ ਸਵਾਰਦਾ। ਸਿਰ ਉੱਤੇ ਹੱਥ ਰੱਖ ਕਾਰਜ ਸਵਾਰਦਾ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਮੈਂ ਵੀ ਦਰ ਆਇਆ, ਮੇਰੀ ਖਾਲੀ ਝੋਲੀ ਭਰ ਦੇ। ਮੈਂ ਵੀ ਦਰ ਆਇਆ, ਮੇਰੀ ਖਾਲੀ ਝੋਲੀ ਭਰ ਦੇ। ਮਿਹਰ ਵਾਲੀ ਨਜ਼ਰ ਅੱਜ ਮੇਰੇ ਉੱਤੇ ਕਰ ਦੇ। ਮਿਹਰ ਵਾਲੀ ਨਜ਼ਰ ਅੱਜ ਮੇਰੇ ਉੱਤੇ ਕਰ ਦੇ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਧੰਨ ਬਾਬਾ ਖੰਡੇ ਵਾਲਿਆ। ਧੰਨ ਬਾਬਾ ਖੰਡੇ ਵਾਲਿਆ। ਧੰਨ ਬਾਬਾ ਖੰਡੇ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।